ਜੇ ਚਾਹੁੰਦੇ ਹੋ ਅਣਖ ਨਾਲ ਜੀਣਾ ਤਾਂ ਕੁੱਝ ਕਰਨਾ ਪੈਣਾ ਏ। ਜੇ ਚਾਹੁੰਦੇ ਹੋ ਅਣਖ ਨਾਲ ਜੀਣਾ ਤਾਂ ਕੁੱਝ ਕਰਨਾ ਪੈਣਾ ਏ। ਇਹ ਵੀ ਮੰਨ ਕੇ ਚੱਲਿਓ ਸੀਸ ਤਲੀ ਤੇ ਧਰਨਾ ਪੈਣਾ ਏ। ਗਲੋਂ ਗੁਲਾਮੀ ਵਾਲਾ ਰੱਸਾ ਲਾਹ ਕੇ ਸੁੱਟ ਦੇਵੋ। ਗਲੋਂ ਗੁਲਾਮੀ ਵਾਲਾ ਰੱਸਾ ਲਾਹ ਕੇ ਸੁੱਟ ਦੇਵੋ। ਇੱਟ ਦਾ ਜਵਾਬ ਨਾਲ ਪੱਥਰ ਦੇ ਦੇਣਾ ਪੈਣਾ ਏ। ਜੇ ਚਾਹੁੰਦੇ ਹੋ ਅਣਖ ਨਾਲ ਜੀਣਾ ਤਾਂ ਕੁੱਝ ਕਰਨਾ ਪੈਣਾ ਏ। ਜੇ ਚਾਹੁੰਦੇ ਹੋ ਅਣਖ ਨਾਲ ਜੀਣਾ ਤਾਂ ਕੁੱਝ ਕਰਨਾ ਪੈਣਾ ਏ। ਇਨਕਲਾਬੀਆਂ ਵਾਲੀ ਸੋਚ ਆਪਣੀ ਬਣਾ ਲਵੋ। ਝੰਡਾ ਫਿਰ ਬਗ਼ਾਵਤ ਵਾਲਾ ਚੁੱਕਣਾ ਪੈਣਾ ਏ। ਝੰਡਾ ਫਿਰ ਬਗ਼ਾਵਤ ਵਾਲਾ ਚੁੱਕਣਾ ਪੈਣਾ ਏ। ਜੇ ਚਾਹੁੰਦੇ ਹੋ ਅਣਖ ਨਾਲ ਜੀਣਾ ਤਾਂ ਕੁੱਝ ਕਰਨਾ ਪੈਣਾ ਏ। ਏਕੇ ਵਾਲਾ ਬਿਗਲ ਵਜਾਵੋ ਹੱਕਾਂ ਨੂੰ ਪਾਵਣ ਲਈ। ਏਕੇ ਵਾਲਾ ਬਿਗਲ ਵਜਾਵੋ ਹੱਕਾਂ ਨੂੰ ਪਾਵਣ ਲਈ। ਰਾਹ ਸੰਘਰਸ਼ਾਂ ਦੇ ਪੈਰਾਂ ਨੂੰ ਪਾਉਣਾ ਪੈਣਾ ਏ। ਜੇ ਚਾਹੁੰਦੇ ਹੋ ਅਣਖ ਨਾਲ ਜੀਣਾ ਤਾਂ ਕੁੱਝ ਕਰਨਾ ਪੈਣਾ ਏ।